ਅੱਜ ਸਮਾਣਾ ਸ਼ਹਿਰ 'ਚ ਵੱਗਦੀ ਗਰਮੀ ਨੂੰ ਲੈ ਕੇ ਪਾਣੀ ਨਾ ਆਉਣ ਕਾਰਨ ਮੁਹੱਲਾ ਵਾਸੀਆਂ ਨੇ ਪੰਜਾਬ ਸਰਕਾਰ ਵਿਰੁੱਧ ਕੀਤੀ ਨਾਅਰੇਬਾਜ਼ੀ। ਰਿਪੋਰਟ ਪ੍ਰਦੀਪ ਜਨੇਜਾ, ਸਮਾਣਾ।
ਤੁਸੀਂ ਖੁੱਲੇ ਖੁੱਲੇ ਕਿਉਂ ਨਹੀਂ ਹੁੰਦੇ ਬੇਟਾ? ਖੁੱਲੇ ਖੁੱਲੇ ਹੋ ਜਾਓ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਹੱਥ ਉੱਚਾ ਕਰਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਪ੍ਰੇਮਲਤਾ ਜੀ।
ਮੈਂ ਤੁਹਾਡਾ ਕੀ ਗੱਲਬਾਤ ਹੈ, ਨਾਰੇ ਕਿਉਂ ਲਗਾ ਰਹੇ ਹੋ ਪੰਜਾਬ ਸਰਕਾਰ ਖਿਲਾਫ?
ਸਾਡੇ ਪਾਣੀ ਨਹੀਂ ਆ ਰਿਹਾ ਜੀ, 8 ਦਿਨ ਹੋ ਗਏ ਉਰੇ ਪਾਣੀ ਛੱਡਦੇ ਨਹੀਂ ਆਏ। ਗਰਮੀ ਬੁਰਾ ਹਾਲ ਕਰਕੇ ਇਹਨਾਂ ਨੇ ਸਾਡੇ ਸਾਰੇ ਜਿੰਨੇ ਵੀ ਅਸੀਂ ਸਾਰੇ ਖੜੇ ਆ, ਕਿਸੇ ਦੇ ਵੀ ਪਾਣੀ ਨਹੀਂ ਆ ਰਿਹਾ ਹੈਗਾ। ਆਏ ਗਰਮੀ ਦੇ ਵਿੱਚ ਇਹ ਹਾਲ ਹੁੰਦਾ ਹੈ। ਹੁਣ ਤਾਂ 8 ਦਿਨ ਹੋ ਗਏ, ਅਸੀਂ ਬਹੁਤ ਜ਼ਿਆਦਾ ਦੁਖੀ ਹੋ ਗਏ।
ਨਾ ਕੋਈ ਐਮਸੀ
ਨਾ ਕੋਈ ਐਮਸੀ, ਨਾ ਕੋਈ ਹੋਰ, ਕੋਈ ਨਹੀਂ ਪੁੱਛਦਾ ਸਾਨੂੰ।
ਕੋਈ ਨਹੀਂ ਦੇਖਣ ਆਉਂਦਾ।
ਕੋਈ ਦੇਖਣ ਨਹੀਂ ਆਉਂਦਾ ਹੈਗਾ।
ਵੋਟਾਂ ਲੈਣ ਨੂੰ ਅੱਗੇ ਆ ਜਾਂਦੇ।
ਅਸੀਂ ਬਹੁਤ ਦੁਖੀ ਹੋ ਕੇ ਇੱਧਰ ਆਏ ਹਾਂ ਜੀ।
ਵੋਟਾਂ ਲੈਣ ਨੂੰ ਸਾਰੇ ਅੱਗੇ ਆ ਜਾਂਦੇ।
ਵੋਟਾਂ ਲੈਣ ਨੂੰ ਸਾਰੇ ਆ ਜਾਂਦੇ ਨੇ, ਫਿਰ ਹੁਣ ਅਸੀਂ ਕੀ ਕਰੀਏ?
ਪਾਣੀ ਪੁੱਛਣ ਨੂੰ ਕੋਈ ਨਹੀਂ ਆਉਂਦਾ ਵੀ ਪਾਣੀ ਆਇਆ ਕਿ ਨਹੀਂ ਆਇਆ ਹੈਗਾ। ਮੈਂ ਕਹਿੰਦਾ ਮੈਂ ਹੋ ਮੇਰੇ ਤੋਂ।
ਹਾਂਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਾਜ ਕੁਮਾਰ ਹੈ ਜੀ।
ਅੱਛਾ ਜੀ, ਕੀ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ?
ਪਰੇਸ਼ਾਨੀ ਹੈ ਜੀ, 15 ਦਿਨ ਤੋਂ ਇੱਥੇ ਪਾਣੀ ਬਿਲਕੁਲ ਨਹੀਂ ਆ ਰਿਹਾ ਜੀ। ਕੋਈ ਪੁੱਛਣ ਨਹੀਂ ਆਂਦਾ, ਕੋਈ ਸਰਕਾਰ ਦਾ ਮੁਲਾਜ਼ਮ ਨਹੀਂ ਆਂਦਾ, ਕੋਈ ਕਮੇਟੀ ਵਾਲਾ ਨਹੀਂ ਆਂਦਾ, ਕੋਈ ਐਮਸੀ ਨਹੀਂ ਆਂਦਾ ਇੱਥੇ ਪੁੱਛਣ ਵਾਸਤੇ।
ਕਿਸੇ ਨੂੰ ਕੰਪਲੇਂਟ ਕਰੀਏ ਤੁਸੀਂ?
ਹੈਂ ਜੀ?
ਕੰਪਲੇਂਟ ਕਰੀਏ ਕਿਸੇ ਨੂੰ?
ਕੰਪਲੇਂਟ ਕੀਤੀ ਸੀ ਜੀ, ਐਕਸੀਅਨ ਸਾਹਿਬ ਨੂੰ ਵੀ ਕੀਤੀ ਹੈ, ਐਕਸੀਅਨ ਸਾਹਿਬ ਨੂੰ ਕੀਤੀ ਹੈ, ਐਸਡੀਓ ਸਾਹਿਬ ਨੂੰ ਵੀ ਕੀਤੀ ਹੈ।
ਠੀਕ ਹੈ।
ਪਰ ਕੋਈ ਸੁਣਵਾਈ ਨਹੀਂ ਹੋਈ। ਆਖਿਰ ਅੱਕ ਕੇ ਸਾਰੇ, ਦੇਖੋ ਲੇਡੀਜ਼ ਮੇਰੇ ਭੈਣਾਂ ਖੜੀਆਂ ਸਾਰੀਆਂ ਇੱਥੇ, ਸਾਰੇ ਇੱਥੇ ਦੁਖੀ ਹੋ ਕੇ ਅਸੀਂ ਇੱਥੇ ਆਏ ਹਾਂ। ਹਾਂਜੀ।
ਫਿਰ ਤੁਸੀਂ ਉਹਨੂੰ ਮੰਗ ਕੀ ਕਰਦੇ ਹੋ?
ਮੰਗ ਕਰਦੇ ਜੇ ਮੋਟਰ ਦਾ ਜਿਵੇਂ ਮਰਜ਼ੀ ਇੰਤਜ਼ਾਮ ਕਰੇ, ਸਾਡਾ ਪਾਣੀ ਦਾ ਹੀਲਾ ਕਰੀ ਜਾਵੇ। ਅੱਜ ਗਰਮੀ ਦਾ ਟਾਈਮ ਹੈ।
ਜੇ ਇਸ ਦਾ ਹਿੱਲਾ ਨਹੀਂ ਹੁੰਦਾ, ਫਿਰ ਕੀ ਕਰੋਗੇ ਤੁਸੀਂ?
ਫਿਰ ਧਰਨੇ ਦੇਵਾਂਗੇ, ਹੋਰ ਕੀ ਕਰਾਂਗੇ? ਕਿਤੇ ਨਾ ਕਿਤੇ ਧਰਨੇ ਦੇਵਾਂਗੇ।
ਸਰਕਾਰ ਖਿਲਾਫ ਕਰੋਗੇ?
ਹੈਂ, ਸਰਕਾਰ ਦੇ ਖਿਲਾਫ ਵੀ ਦੇਵਾਂਗੇ, ਕਮੇਟੀ ਦੇ ਵੀ ਅੱਗੇ ਦੇਵਾਂ ਧਰਨੇ ਜਾ ਕੇ, ਐਮਸੀ ਨੂੰ ਵੀ ਕਹਾਂਗੇ ਅਸੀਂ।
ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਕੀ ਸਮੱਸਿਆ ਲੋਕਾਂ ਨੂੰ ਆ ਰਹੀ ਹੈ। ਆਪ ਭੈਣ ਜੀ, ਕੀ ਨਾਮ ਤੁਹਾਡਾ?
ਪ੍ਰੇਮਲਤਾ ਜੀ।
ਹਾਂ, ਕਿੰਨੇ ਦਿਨ ਤੋਂ ਪਾਣੀ ਨਹੀਂ ਆ ਰਿਹਾ ਇੱਥੇ?
ਅੱਛਾ ਜੀ, ਜਿਵੇਂ ਇਹ ਜਨਤਾ ਬੜੀ ਪਰੇਸ਼ਾਨ ਹੋ ਰਹੀ ਹੈ, ਅੱਜ ਧਰਨੇ ਤੇ ਵੀ ਬੈਠੀ ਹੈ, ਤੁਸੀਂ ਉਹਦੇ ਵਿਸ਼ੇ ਤੇ ਕੀ ਕਹਿਣਾ ਚਾਹੋਗੇ ਜੀ?
ਸਰ, ਮੈਂ ਸਮਝਦਾ ਜੀ ਪਾਣੀ ਦੀ ਬਹੁਤ ਦਿੱਕਤ ਹੈ ਇਲਾਕੇ ਵਿੱਚ। ਦੋ ਮਹੱਲੇ ਐਕਚੁਅਲੀ ਬਾਕੀ ਲੈਵਲ ਨਾਲੋਂ 8-10 ਫੁੱਟ ਉੱਚੇ ਨੇ, ਉੱਥੇ ਪਾਣੀ ਦੀ ਦਿੱਕਤ ਹੈ। ਨੀਵੇਂ ਇਲਾਕਿਆਂ 'ਚ ਤਾਂ ਕੋਈ ਦਿੱਕਤ ਨਹੀਂ ਹੈ।
ਠੀਕ ਹੈ।
ਤਾਂ ਇਹ ਬੋਰ 'ਚ ਮੋਟਰ ਗਿਰ ਗਈ ਸੀਗੀ, 4 ਦਿਨ ਤੋਂ ਕੰਮ ਚੱਲ ਰਿਹਾ ਹੈ, ਸ਼ਾਇਦ ਕੱਲ ਤੱਕ ਇਹਦਾ ਹੱਲ ਨਿਕਲੇ।
ਚਲੋ, ਇਹ ਤਾਂ ਤੁਹਾਡੀ ਗੱਲ ਠੀਕ ਹੈ, ਜਾਇਜ਼ ਹੈ, ਪਰ ਇੰਨੀ ਗਰਮੀ ਦੇ ਵਿੱਚ ਪਾਣੀ ਦਾ ਨਾ ਆਣਾ, ਇਹ ਤਾਂ ਬਹੁਤ ਚਿੰਤਾ ਦਾ ਵਿਸ਼ਾ ਹੈ।
ਸਰ, ਅਸੀਂ ਹਾਂ, ਠੀਕ ਹੈ, ਅਸੀਂ ਆਲਰੇਡੀ ਦੋ ਤਿੰਨ ਜਿਹੜੇ ਵੀ ਟਿਊਬਵੈੱਲ ਨਾਲ ਲੱਗਦੇ ਆ, ਉਹਨਾਂ ਦੀ ਸਪਲਾਈ ਵਧਾਈ ਹੋਈ ਹੈ।
ਫਿਰ ਜਨਤਾ ਕੀ ਕਰੇਗੀ? ਦੱਸੋ।
ਟੈਂਕੀ ਦਾ ਪਾਣੀ ਵੀ ਸਾਰਾ ਇੱਧਰ ਹੀ ਛੱਡਿਆ ਹੋਇਆ ਹੈ।
ਨਹੀਂ, ਕੋਈ ਟੈਂਕਰ ਤੱਕ ਵੀ ਨਹੀਂ ਪਹੁੰਚਾਏ ਉਹਨਾਂ ਤੱਕ?
ਟੈਂਕਰ ਹੁਣੇ ਮੈਂ ਈਓ ਸਾਹਿਬ ਨੂੰ ਕਹਿ ਦਿੱਤਾ, ਟੈਂਕਰ ਆ ਰਿਹਾ ਹੈਗਾ।
10 ਦਿਨ ਤੋਂ ਪਰੇਸ਼ਾਨ ਹੋ ਰਹੇ ਨੇ ਜੀ ਇਹ। ਟੈਂਕਰ ਅੱਜ ਪਹੁੰਚਾ ਰਹੇ ਹੋ ਤੁਸੀਂ?
ਦੋ ਇਲਾਕੇ ਬਹੁਤ ਜ਼ਿਆਦਾ ਉੱਚੇ ਨੇ
ਨਹੀਂ ਜੀ, 10 ਦਿਨ ਤੋਂ ਪਰੇਸ਼ਾਨ ਹੋ ਰਹੇ ਨੇ, ਟੈਂਕਰ ਅੱਜ
ਉੱਥੇ ਪਾਣੀ ਨਹੀਂ ਪਹੁੰਚ ਪਾ ਰਿਹਾ।
ਅੱਛਾ, ਫਿਰ ਕੋਈ ਸਥਾਈ ਸਮਾਧਾਨ ਕੀ ਹੈ ਫਿਰ ਪਾਣੀ ਦਾ?
ਐਸਡੀਓ ਸਾਹਿਬ, ਇੱਕ ਮਿੰਟ।
ਸਥਾਈ ਸਮਾਧਾਨ ਅਸੀਂ ਟਿਊਬਵੈੱਲ ਇੱਕ ਇਲੈਕਸ਼ਨਾਂ ਤੋਂ ਬਾਅਦ ਟਿਊਬਵੈੱਲ ਟੈਂਡਰ ਵਿੱਚ ਇੱਕ ਟਿਊਬਵੈੱਲ ਹੀ ਨਵਾਂ ਲਾਉਣ, ਉਹਦੀ ਗੱਲਬਾਤ ਚੱਲ ਰਹੀ ਹੈ।
10 ਦਿਨ ਤੋਂ ਪਰੇਸ਼ਾਨ ਹੋ ਰਹੇ ਨੇ।
4 ਦਿਨ ਤੋਂ ਟਿਊਬਵੈੱਲ ਚਲੋ ਬੰਦ ਹੈ।
4-5 ਦਿਨ ਤੋਂ।
ਹਾਂਜੀ।
ਟੈਂਕਰ ਤੁਸੀਂ ਅੱਜ ਭੇਜ ਰਹੇ ਹੋ?
ਨਹੀਂ, ਟੈਂਕਰ ਰੋਜ਼ ਆ ਰਿਹਾ ਜੀ, ਅੱਜ ਨਹੀਂ ਆਇਆ ਹੈ ਅਜੇ ਅੱਜ ਵਾਲਾ, ਕੱਲ ਵੀ ਆਇਆ, ਪਰਸੋਂ ਵੀ ਆਇਆ। ਜੋ ਮੈਨੂੰ ਇਹ ਟੈਂਕਰ ਆ ਰਹੇ ਆ ਰੈਗੂਲਰ, ਤੁਸੀਂ ਪਬਲਿਕ ਤੋਂ ਪੁੱਛ ਸਕਦੇ ਹੋ।
ਰੈਗੂਲਰ ਓਕੇ।